ਜੇ 14 ਲੱਖ ਚੋਂ 14.5 ਲੱਖ ਚੋਂ 5-6 ਲੱਖ ਟਿਊਬਵੈੱਲ ਵੀ ਬੰਦ ਹੋ ਗਏ, ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ, ਤਾਂ ਆਪਣੀ 5, 6, 7 ਹਜ਼ਾਰ ਕਰੋੜ ਬਚ ਜਾਊਗਾ। ਉਹ ਚੋਂ 5500 ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਈਆ ਕਿਹਾ ਸੀ ਉਹ ਦਿਓ। ਮੋਦੀ ਵਾਂਗੂ ਨਹੀਂ ਹੈਗਾ ਵੀ 15 ਲੱਖ ਆਜੂ ਖਾਤੇ 'ਚ ਤੇ ਮੁੜ ਕੇ ਕਹਿੰਦੇ ਜੁਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗ ਗਏ, ਆਉਣਗੇ, ਐਂ ਆਈ ਜਾਣਗੇ ਬਸ। ਤੇ ਇਦਾਂ ਹੀ 1100 ਰੁਪਇਆ, 1000 ਦਾ ਵੀ 1100 ਕਰ ਦਾਂਗੇ। ਉਹ 1100 ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ, ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ। ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ 2 ਮਹੀਨੇ ਬਾਅਦ ਚ ਬੰਦ ਕਰ ਦੋ ਵੀ ਹੈ ਨਹੀਂ ਜੀ ਬਜਟ ਨਹੀਂ, ਫਲਾਣਾ ਨਹੀਂ, ਢਿਮਕਾ ਨਹੀਂ। ਨਾ, ਮੈਂ ਉਹ ਕੰਮ ਨਹੀਂ ਕਰਦਾ ਬਿਲਕੁਲ। ਫਿਰ ਤਾਂ ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜਿੱਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ, ਚੱਲੂਗੀ ਉਹ। ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਕੇ। ਆ ਜਿਹੜਾ ਮੇਰਾ ਵਿਚਾਰ ਹੈ। ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆ ਰਿਹਾ। ਕੋਈ ਪਿੰਡ ਕਹਿੰਦਾ 25 ਸਾਲ ਬਾਅਦ ਆਇਆ ਜੀ, ਕੋਈ ਕਹਿੰਦਾ 40 ਸਾਲ ਬਾਅਦ ਸਾਡੇ ਪਾਣੀ ਆਇਆ। ਨਹਿਰਾਂ ਕੱਸੀਆਂ ਦਾ ਪਾਣੀ ਆਊਗਾ। ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਜੇ ਰਾਤ ਨੂੰ ਜਾਣਾ ਰਾਤ ਨੂੰ ਵੀ ਆਉਂਦੀ ਹੈ, ਜਦੋਂ ਮਰਜ਼ੀ ਸੁੱਚ ਦੱਬੋ ਸਟਾਰਟਰ ਦੀ ਹੈ। ਦਿਨ ਵਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ। 24 ਘੰਟੇ ਆਊਗੀ, ਜਦੋਂ ਮਰਜ਼ੀ ਆਇਆ ਕਰੋ, ਤੁਹਾਡਾ ਦਿਲ ਹੈ ਯਾਰ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਕਹਿਤਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲਾਤਾ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੈ। ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ। ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ 8 ਘੰਟੇ ਕਿਹਨੇ ਕਹੇ ਨੇ ਵੀ 8 ਘੰਟਿਆਂ 'ਚ ਪਾਣੀ ਲੱਗ ਜਾਂਦਾ ਹੈ? 8 ਵੀ ਟੁੱਟਵੇਂ ਦਿੰਦੇ ਹੋ, 2 ਘੰਟੇ ਬਾਅਦ ਘੰਟਾ ਕੱਟ, ਫਿਰ ਘੰਟਾ ਕੱਟ। कहते जी सेक्रेटरी लेवल पे मीटिंग हुई थी, उसमें फैसला किया गया था। मैं क्या अच्छा, ये नक्का लेवल पे मीटिंग हुई है कभी? कहते जी नक्का क्या होता है, नाका क्या होता है? मैं क्या नाका नहीं नक्का। कहते हमें नहीं पता जी। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਅੱਧਾ ਕਿਆਰਾ ਰਮਿਆ ਹਜੇ, ਬੰਦ ਕਰਤੀ। ਡੂਢ ਘੰਟੇ ਬਾਅਦ ਦੁਬਾਰੇ ਆਈ, ਫੇਰ ਉਸੇ ਅੱਧੇ ਦੇ ਬਿਜਲੀ ਦੁਬਾਰੇ ਜਾਊ, ਫੇਰ ਬੰਦ ਕਰਤੀ। ਕੰਨੀ ਵਾਲੇ ਕਿਨਾਰੇ ਤਾਂ ਸੁੱਕੇ ਹੀ ਰਹਿ ਜਾਂਦੇ ਆ। ਮੈਂ ਕਿਹਾ 8 ਨਹੀਂ 11 12 ਘੰਟੇ ਦਿਓ, ਤੁਸੀਂ ਬੰਦ ਨਹੀਂ ਕਰਨੀ ਲਾਈਟ, ਕਿਸਾਨ ਬੰਦ ਕਰਕੇ ਘਰੇ ਜਾਵੇ ਆਪਦੀ ਮੋਟਰ।
ਥਰਮਲ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਖਰੀਦ ਲਿਆ। ਕੋਲਾ ਆਪਣੇ ਕੋਲੇ ਆਮ ਹੈ, 27, 28, 22, 25 ਦਿਨ ਦਾ ਕੋਲਾ ਪਿਆ ਆਪਣੇ ਥਰਮਲਾਂ 'ਚ। ਪਹਿਲਾਂ 2.5 ਘੰਟਿਆਂ ਦਾ ਕੋਲਾ ਰਹਿ ਗਿਆ ਜੀ, 3 ਘੰਟਿਆਂ ਦਾ ਕੋਲਾ ਰਹਿ ਗਿਆ ਜੀ। ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਕਿਉਂਕਿ ਆਪ ਪੈਸੇ ਖਾਂਦੇ ਸੀ, ਕੋਲੇ ਦੀਆਂ ਖਾਨਾਂ ਬੰਦ ਕਰ ਰੱਖੀਆਂ ਸੀ। ਆਪਾਂ ਉਹ ਖੋਲ ਲਈਆਂ, ਆਪਾਂ ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ। ਆਪਾਂ ਨੂੰ ਕੋਲਾ ਆਮ ਹੈ, ਬਿਜਲੀ ਆਮ ਹੈ। ਬਿਜਲੀ ਵੇਚਦੇ ਹਾਂ ਆਪਾਂ ਰਾਤ ਨੂੰ 8 ਰੁਪਏ 37 ਪੈਸੇ ਪਰ ਯੂਨਿਟ ਵੇਚਦੇ ਹਾਂ। ਕੱਲੇ ਅਪ੍ਰੈਲ ਤੇ ਮਈ 'ਚ, ਹਜੇ ਮਈ ਦੇ 25 ਦਿਨ ਹੀ ਹੋਏ ਨੇ, 25 ਮਈ ਤੱਕ ਦੀ ਰਿਪੋਰਟ ਹੈ ਮੇਰੇ ਕੋਲੇ। ਅਪ੍ਰੈਲ ਤੇ ਮਈ ਤੱਕ, 25 ਮਈ ਤੱਕ 286 ਕਰੋੜ ਰੁਪਏ ਦੀ ਬਿਜਲੀ ਆਪਾਂ ਦੂਜੀਆਂ ਸਟੇਟਾਂ ਨੂੰ ਵੇਚਤੀ। ਖਜ਼ਾਨਾ ਵੀ ਭਰੂੰ ਔਰ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਕਨੀ ਵੀ ਕਰੂੰ, ਮੈਨੂੰ ਨਹੀਂ ਹਟਾ ਸਕਦੇ। ਮੈਂ ਪਹਿਲਾਂ ਕਹਿਤਾ, ਸੀਡੀਆਂ 'ਚ ਵੀ ਇਹੀ ਕਹਿੰਦਾ ਸੀ, ਮੈਂ ਹੁਣ ਵੀ ਇਹੀ ਕਹਿਣਾ, ਅੰਦਰਲੀਆਂ ਦੱਸੂ ਸਾਰੀਆਂ ਨਾਲੇ। ਸੋ ਵੀਰੋ, ਆਪਾਂ ਉਸ ਧਰਤੀ ਤੇ ਜਾਏ ਆ, ਆਪਾਂ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਬਈ? ਅਮਰੀਕਾ, ਕੈਨੇਡਾ ਕਿਉਂ ਜਾਈਏ? ਅਸੀਂ ਇੱਥੇ ਆਪਣੀ ਧਰਤੀ ਠੀਕ ਕਰ ਲੈਂਦੇ ਆ, ਇੱਥੇ ਹੀ ਨੌਕਰੀਆਂ ਦੇ ਦਿੰਦੇ ਆ, ਇੱਥੇ ਹੀ ਕੰਮਕਾਰ ਕਰੋ। ਆ ਤੁਹਾਡੇ ਕੋਲੇ ਇੱਥੇ ਆ ਗਈ ਕਲਾਸ, ਪਹਿਲਾਂ ਹੀ ਸੀ, ਫਰੈਡਨਬਰਗ ਵੀ ਆ ਗਈ ਨਾਲ ਜਰਮਨੀ ਵਾਲੀ, ਕੰਮ ਮਿਲੂਗਾ ਬਹੁਤ ਸਾਰੇ ਲੋਕਾਂ ਨੂੰ। ਆਪਣੇ ਮੁੰਡਿਆਂ ਨੂੰ ਇੰਜੀਨੀਅਰ ਕਰਕੇ ਇੱਥੇ ਹੀ ਕੰਮ ਮਿਲੂਗਾ, ਸ਼ਾਮ ਨੂੰ ਘਰੇ ਆ ਕੇ ਰੋਟੀ ਖਾਈਏ। ਉਧਰ ਬਾਹਰਲੇ ਮੁਲਕਾਂ 'ਚ ਬਰਫਾਂ ਪੈਂਦੀਆਂ ਨੇ, ਨਾ ਭਾਸ਼ਾ ਸਾਡੀ ਹੈ, ਨਾ ਕਲਚਰ ਸਾਡਾ, ਕਿਉਂ ਜਾਈਏ ਬਈ ਅਸੀਂ? ਹਾਂ, ਘੁੰਮਣ ਜਾਓ, ਮਹੀਨਾ ਘੁੰਮਣ ਚਲੇ ਜਾਓ ਪਰਿਵਾਰ ਵਾਸਤੇ ਟੂਰਿਸਟ ਵੀਜ਼ੇ ਤੇ, ਪਰ ਇਹ ਥੋੜੀ ਹੈ ਕਿ ਇੱਥੋਂ ਚਲੇ ਗਏ, ਮਾਪੇ ਇੱਥੇ ਉਡੀਕੀ ਜਾਂਦੇ ਆ ਵੀ ਕਦੋਂ ਆਊਗਾ ਪੁੱਤ ਮੇਰਾ। ਸੋ ਬਹੁਤ ਵੀਰੋ, ਇਹ ਕੰਮ ਆਪਾਂ ਬੰਦ ਕਰਨਾ ਹੈ, ਔਰ ਬੰਦ ਤਾਂ ਹੋਊਗਾ ਜੇ ਆਪਣੇ ਕੋਲੇ ਰਾਜਨੀਤਿਕ ਸ਼ਕਤੀ ਤੁਸੀਂ ਦਿਓਗੇ। ਇੱਥੇ ਹੀ ਵੱਡੀਆਂ ਵੱਡੀਆਂ ਫੈਕਟਰੀਆਂ ਲੈ ਕੇ ਆਵਾਂਗੇ, ਇੱਥੇ ਹੀ ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਹੀ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ ਇਸ ਗੱਲ ਦਾ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ। ਆ CYSS ਵਾਲੇ ਮੁੰਡੇ ਬੈਠੇ ਹੈ, ਸਟੂਡੈਂਟ ਹੈ, ਨੌਜਵਾਨ ਹੈ, ਭਵਿੱਖ ਹੈ, ਫਿਊਚਰ ਹੈ। ਸੋ ਇਹਨਾਂ ਨੂੰ ਇੱਥੇ ਹੀ ਨੌਕਰੀਆਂ ਦੇਣੀਆਂ ਨੇ ਡਿਗਰੀ ਮੁਤਾਬਕ। UPSC ਦੇ ਸੈਂਟਰ ਖੋਲਾਂਗੇ 8, ਪੜੋ, IAS ਅਫਸਰ ਬਣੋ, DC ਬਣੋ, IPS ਕਰੋ, SSP ਬਣੋ, ਵੱਡੀਆਂ ਵੱਡੀਆਂ ਪੋਸਟਾਂ ਸਾਡੇ ਪੰਜਾਬੀਆਂ ਦੇ ਮੁੰਡਿਆਂ ਤੋਂ ਧੀਆਂ ਪੁੱਤਾਂ ਕੋਲੇ ਹੋਣੇ ਚਾਹੀਦੀਆਂ। ਪੜਾਵਾਂਗੇ, ਪੜਾਵਾਂਗੇ ਇੱਥੇ। ਮੈਡੀਕਲ ਕਾਲਜ ਖੋਲ ਰਹੇ ਹਾਂ, ਹੱਬ ਬਣ ਗਏ, ਆਮ ਆਦਮੀ ਕਲੀਨਿਕ ਬਣ ਗਏ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਮੈਂ ਜੇ ਕੰਮ ਹੀ ਗਿਣਾਉਣ ਲੱਗ ਜਾਂ ਅੱਧਾ ਘੰਟਾ ਲੱਗ ਜੂ, ਉਹ ਤੁਹਾਨੂੰ ਆਪ ਹੀ ਪਤਾ, ਤੁਸੀਂ ਗਿਣਾਉਂਦਿਆ ਕਰੋ। ਉਹ ਇੱਕ ਬਜ਼ੁਰਗ ਮੈਨੂੰ ਕਹਿੰਦਾ ਧੰਨਵਾਦ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਸਾਡੇ ਜਨਰੇਟਰ ਤੇ ਭੂੰਡਾਂ ਦਾ ਖੱਖਰ ਲੱਗ ਗਿਆ। ਮੈਂ ਕਿਹਾ ਜੀ ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਹੈ? ਕਹਿੰਦਾ ਚੱਲੇ ਹੀ ਨਹੀਂ, ਬਿਜਲੀ ਹੋਈ ਇੰਨੀ ਆ ਗਈ, ਕਹਿੰਦਾ ਜਨਰੇਟਰ ਤੇ ਭੂੰਡਾਂ ਦਾ ਖੱਖਰ ਲੱਗ ਗਿਆ। ਕਹਿੰਦਾ ਹੁਣ ਇਹ ਵੀ ਮੁੱਦਾ ਦੇਖੋ।
ਲੋਕ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਆ ਮੈਨੂੰ। ਇੱਕ ਮੈਨੂੰ ਕਹਿੰਦਾ ਮੈਂ ਦੋਜੀ ਆ ਜੀ, ਕਹਿੰਦਾ ਪਹਿਲਾਂ ਮੇਰਾ ਹਿਸਾਬ 3 ਜਾਂ 4 ਮਹੀਨਿਆਂ ਬਾਅਦ ਕਰਦੇ ਸੀ ਲੋਕ, ਪਤਾ ਨਹੀਂ ਕੀ ਹੋਇਆ, ਕਹਿੰਦਾ ਅਚਾਨਕ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ ਮੈਨੂੰ। ਕਹਿੰਦਾ ਮੈਂ ਕਿਹਾ ਮੇਰੇ ਤਾਂ ਦੁੱਧ ਵੀ ਉਹੀ ਹੈ, ਲੀਟਰ ਵੀ ਉਹੀ ਹੈ ਮਿਣਨ ਵਾਲਾ, ਨਾ ਮੈਂ ਦੁੱਧ ਨਾਲ ਕੋਈ ਛੇੜਛਾੜ ਕਰਦਾ ਤੇ ਮੇਰਾ ਢੋਲੀ ਵੀ ਉਹੀ ਹੈ, ਤੇ ਪਹਿਲਾਂ 4 ਮਹੀਨੇ ਬਾਅਦ ਪੈਸੇ ਦਿੰਦੇ ਸੀ, ਹੁਣ ਮਹੀਨੇ ਬਾਅਦ ਕਿਉਂ ਦੇਣ ਲੱਗ ਗਏ? ਉਹ ਕਹਿੰਦੇ ਭਗਵੰਤ ਮਾਨ ਨੇ ਬਿਜਲੀ ਫ੍ਰੀ ਕਰਤੀ, ਜਿਹੜਾ 3-4 ਹਜ਼ਾਰ ਬਿਜਲੀ ਦਾ ਬਚਣ ਲੱਗ ਗਿਆ ਉਹ ਅਸੀਂ ਦੁੱਧ ਤੋਂ ਦੇਣ ਲੱਗ ਗਏ। ਕਿੰਨਾ ਕਿੱਧਰ ਨੂੰ ਜਾ ਕੇ ਦੇਖੋ ਫਰਕ ਪੈ ਜਾਂਦਾ। ਸੋ ਵੀਰੋ ਇਸੇ ਕੰਮ ਤੇ ਆ, ਨਾ ਤਾਂ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਪਾਉਣਾ ਕਿਸੇ ਰੇਤੇ ਦੀਆਂ ਖੱਡਾਂ 'ਚ, ਨਾ ਪਾਉਣਾ ਕਿਸੇ ਹਵੇਲੀ 'ਚ ਜਾਂ ਢਾਬੇ 'ਚ। ਹਿੱਸਾ ਪਾਉਣਾ ਮੈਂ ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਨਹੀਂ ਪਾਉਣਾ। ਆਪ ਮੈਂ ਰੁਪਈਆ ਖਾਣਾ ਨਹੀਂ, ਜਿਹੜੇ ਇਹਨਾਂ ਨੇ ਖਾ ਲਏ ਉਹ ਮੈਂ ਛੱਡਣੇ ਨਹੀਂ, ਉਹਦਾ ਕਢਾਊਂ, ਉਹਦਾ ਦੇਖਦੇ ਜਾਓ ਤੁਸੀਂ, ਕਢਾਊਂ ਪੈਸੇ। ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ, 7 ਸਟਾਰ ਹੋਟਲ ਸੁਖਬੀਰ ਬਾਦਲ ਨੇ। 10 ਸਾਲ ਵਾਸਤੇ ਬਿਜਲੀ ਫ੍ਰੀ, 10 ਸਾਲ ਵਾਸਤੇ GST free tax, luxury tax free, state ਦੀ GST free, 1 ਅਰਬ ਤੋਂ ਉੱਤੋਂ ਦੀ ਸਬਸਿਡੀ, 1 ਅਰਬ। ਉਹ ਕੀ ਦਿੰਦਾ ਜੀ ਪੰਜਾਬ ਨੂੰ? ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ? 7 ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ, 7 ਲੱਖ ਇੱਕ ਰਾਤ ਦਾ। ਕੋਈ ਗਰੀਬ ਸ਼ਾਇਦ 7 ਲੱਖ ਸਾਰੀ ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ। 7 ਲੱਖ ਰੁਪਇਆ ਆਮ ਕਿਰਾਇਆ। ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ, ਸਵਿਮਿੰਗ ਪੂਲ ਹੈ ਅਲੱਗ ਪਰਸਨਲ। ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ, 2-3 ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ। ਮੈਂ ਕਿਹਾ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਨਾ, ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ। ਤੇ ਵੀਰੋ ਕਾਗਜ਼ ਤਿਆਰ ਹੋ ਗਏ, ਢਾਉਣਾ ਨਹੀਂ। ਦੇਖੋ ਆਪਾਂ ਸੋਹਣਾ ਵਧੀਆ ਬਣਾਇਆ ਉਹਨੇ, ਕਬਜ਼ੇ 'ਚ ਲੈ ਲਾਂਗੇ, ਸਰਕਾਰ ਉਹ ਤੇ ਕਬਜ਼ਾ ਕਰ ਲੂ, ਸਕੂਲ ਖੋਲ ਦਾਂਗੇ ਉੱਥੇ ਸਰਕਾਰੀ, ਤੇ ਨਾਲੇ ਸਰਕਾਰੀ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਕੰਮ ਹੋਊਗਾ, ਮੇਰੇ 32 ਦੰਦ ਨੇ, ਮੈਂ ਉਹੀ ਨਹੀਂ ਕਹਿੰਦਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਇਹ ਕੰਮ ਹੋਊਗਾ। ਫਿਰ ਨਾਲ ਹੋਰ ਜਦੋਂ ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਗਿਆ, ਪਹੁੰਚਣ ਲੱਗ ਗਿਆ, ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਬਿਜਲੀ ਬਚੂ, ਥੱਲੇ ਧਰਤੀ ਵਾਲਾ ਪਾਣੀ ਵੀ ਬਚੂ, ਬਿਜਲੀ ਦੀ ਸਬਸਿਡੀ ਬਚੂਗੀ, 6-7 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਇਸ ਸੀਜ਼ਨ ਤੋਂ ਬਾਅਦ।
ਅਕਤੂਬਰ ਨਵੰਬਰ ਤੋਂ 6-7 ਹਜ਼ਾਰ ਕਰੋੜ ਦੀ, 20,000 ਕਰੋੜ ਦੀ ਲਗਭਗ ਹੈ, 18,000 ਕਰੋੜ ਦੀ ਸਬਸਿਡੀ ਦੇਣੀ ਪੈਂਦੀ ਹੈ। ਜੇ 14 ਲੱਖ ਚੋਂ, 14.5 ਲੱਖ ਚੋਂ 5-6 ਲੱਖ ਟਿਊਬਵੈੱਲ ਵੀ ਬੰਦ ਹੋ ਗਏ, ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ, ਤਾਂ ਆਪਣੀ 5, 6, 7 ਹਜ਼ਾਰ ਕਰੋੜ ਬਚ ਜਾਊਗਾ। ਉਹ 6-7 ਹਜ਼ਾਰ ਕਰੋੜ ਚੋਂ 5500 ਕਰੋੜ ਰੁਪਏ ਦਾ ਬਜਟ ਮੇਰਾ ਬਣਾਇਆ ਪਿਆ, ਐਨ ਖਾਕਾ ਐਨ ਘਰ ਘਰ ਦਾ ਲਿਖਿਆ ਪਿਆ। ਉਹ 5500 ਕਰੋੜ ਰੁਪਈਆ ਜਿਹੜਾ 6000 ਜਾਂ 7000 ਬਚੂਗਾ, ਉਹ ਚੋਂ 5500 ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਈਆ ਕਿਹਾ ਸੀ ਉਹ ਦੇਊਂਗਾ, ਉਹ ਦੇਊਂਗਾ ਜੀ। ਮੋਦੀ ਵਾਂਗੂ ਨਹੀਂ ਹੈਗਾ ਵੀ 15 ਲੱਖ ਆਜੂ ਖਾਤੇ 'ਚ ਤੇ ਮੁੜ ਕੇ ਕਹਿੰਦੇ ਜੁਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗ ਗਏ, ਆਉਣਗੇ ਐਂ ਆਈ ਜਾਣਗੇ ਬਸ। ਤੇ ਇਦਾਂ ਹੀ 1100 ਰੁਪਇਆ, 1000 ਦਾ ਵੀ 1100 ਕਰ ਦਾਂਗੇ। ਉਹ 1100 ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ, ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ। ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ 2 ਮਹੀਨੇ ਬਾਅਦ ਚ ਬੰਦ ਕਰ ਦੋ ਵੀ ਹੈ ਨਹੀਂ ਜੀ ਬਜਟ ਨਹੀਂ, ਫਲਾਣਾ ਨਹੀਂ, ਢਿਮਕਾ ਨਹੀਂ। ਨਾ, ਮੈਂ ਉਹ ਕੰਮ ਨਹੀਂ ਕਰਦਾ ਵੀਰੋ। ਫਿਰ ਤਾਂ ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜਿੱਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ, ਚੱਲੂਗੀ ਉਹ। ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਕੇ। ਆ ਜਿਹੜਾ ਮੇਰਾ ਵਿਚਾਰ ਹੈ, ਆ ਮੇਰਾ ਵਿਜ਼ਨ ਹੈ। ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲਣੀ ਚਾਹੁੰਦਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ 'ਚ ਕਰਾ ਲਾ ਭਾਵੇਂ ਪ੍ਰਾਈਵੇਟ 'ਚ ਕਰਾ ਲਾ, ਇਲਾਜ ਇੱਕੋ ਜਿਹਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ। ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ 'ਚ ਪੜ੍ਹਾ ਲਾ ਚਾਹੇ ਪ੍ਰਾਈਵੇਟ 'ਚ ਪੜ੍ਹਾ ਲਾ, ਸਕੂਲ ਇੱਕੋ ਜਿਹੇ ਨੇ। ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਮੈਂ ਉਹ ਤਾਂ ਬਦਲ ਸਕੂੰਗਾ ਜੇ 13 ਦੀਆਂ 13 ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਮਜ਼ਬੂਤ ਕਰ ਦੋਗੇ। ਕੁਛ ਦੋ ਇੱਥੇ 2-4% ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕੰਨੀ ਜਾਂ ਤੱਕੜੀ ਕੰਨੀ ਦੇਖਦੇ ਹੋਣੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜੇ ਦੇਖੋ, ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਗੱਲ ਸੁਣੋ, ਝਾੜੂ 'ਚ ਇੱਕ ਦੋ ਤੀਲੇ ਨਿਕਲ ਜਾਣ ਨਾ, ਸਫਾਈ ਕਰਦਾ ਰਹਿੰਦਾ। ਪੰਜੇ ਦੀ ਇੱਕ ਉਂਗਲ ਜੀ ਕੱਢਦੀ ਹੈ, ਪਤਾ ਨਹੀਂ ਕੀ ਬਣ ਜਾਂਦਾ ਅੱਲਾ ਕੋਟ ਜਾ। ਤੱਕੜੀ ਦੀ ਇੱਕ ਰੱਸੀ ਤੋੜਦੀ ਹੈ, ਤੋਲਣ ਜੋਗੀ ਨਹੀਂ ਰਹਿੰਦੀ। ਸੋ ਇਸ ਕਰਕੇ ਮੈਂ ਕਹਿਣਾ ਆਪਦੀਆਂ ਦੇਖੋ ਭਾਈ, ਸਾਡੇ ਵਾਲ ਤਾਂ ਠੀਕ ਹੈ। ਔਰ ਝਾੜੂ ਹੈ, ਸਾਡਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ 5 ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪਏ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ।
ਸੋ ਮੈਨੂੰ ਪੱਤਰਕਾਰ ਕਹਿੰਦੇ, ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ और दिल्ली में आपने बीजेपी की आंधी को कैसे रोका? ਮੈਂ ਇਹ 'ਚ ਕਿਹੜੀ ਵੱਡੀ ਗੱਲ ਹੈ? ਮੈਂ ਕਹਾਂ, ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ, ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ ਹੈ? ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕੰਮ ਕਰਦਾ ਹੈ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਦਾ ਫੁੱਲ ਉੱਗੇ ਹੀ ਨਹੀਂ। ਸਫਾਈ ਕਰ ਦੋ, ਸਫਾਈ ਕਰ ਦੋ, ਉੱਗਣਾ ਹੀ ਨਹੀਂ ਉਹਨੇ। ਸਹੀ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਤੁਹਾਡਾ ਧੰਨਵਾਦ ਹੈ। ਹੈ ਜੀ।